ਅੱਜ mukerian ਵਿਖੇ ਮਹਾਮੰਡਲੇਸ਼ਵਰ ਇੱਕ ਹਜ਼ਾਰ ਅੱਠ ਊਸ਼ਾ ਮਾਤਾ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਬਾਬਾ ਵਿਸ਼ਵਕਰਮਾ ਮੰਦਿਰ mukerian ਵਿਖੇ ਸ਼ਰਧਾਪੂਰਵਕ ਮਨਾਇਆ ਗਿਆ, ਜਿਸ ਵਿੱਚ ਭਾਰੀ ਮਾਤਰਾ ਵਿੱਚ ਜੈ ਮਾਂ ਪ੍ਰੇਮੀਆਂ ਨੇ ਸ਼ਮੂਲੀਅਤ ਕੀਤੀ। ਇਸ ਵੇਲੇ ਦੀ ਪ੍ਰਧਾਨਗੀ ਅਸ਼ੋਕ ਸ਼ਰਮਾ, ਡਾਕਟਰ ਧਰਮ ਸਿੰਘ ਨੇ ਕੀਤੀ। ਆਏ ਹੋਏ ਸੰਤ ਇੱਕ ਹਜ਼ਾਰ ਅੱਠ ਮਹਾਲੇਸ਼ਵਰ ਦਵਾਰਕਾ ਮਾਂ ਦਿੱਲੀ ਵਾਲਿਆਂ ਦਾ ਕੀਰਤਨ ਸਤਸੰਗ ਗ੍ਰਹਿਣ ਕੀਤਾ ਅਤੇ ਆਏ ਹੋਏ ਸੱਜਣਾਂ ਨੂੰ ਨਾਮਦਾਨ ਦਿੱਤੇ। ਇਸ ਮੌਕੇ ਤੇ ਅਸ਼ਵਨੀ ਸ਼ਰਮਾ, ਰਾਕੇਸ਼ ਕੁਮਾਰ, ਦੀਪਕ ਅਰੋੜਾ, ਰਾਜਕੁਮਾਰ ਵਾਲੀਆ, ਮੁੰਨਾ ਵਾਲੀਆ, ਜੌਲੀ ਮੈਡਮ ਅਤੇ ਪ੍ਰੀਤੀ ਅਤੇ ਬਿੰਦੀ ਕਮੇਟੀ ਮੈਂਬਰ ਹਾਜ਼ਰ ਸਨ। ਆਓ ਦੇਖਦੇ ਹਾਂ ਬੀਬੀਸੀ International Radio ਸੰਵਾਦਦਾਤਾ ਮਨਜੀਤ ਸਿੰਘ ਦੀ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰੋ ਜੀ।
ਵੀਡੀਓ ਬਣਾ ਪੂਰੀ ਹੈ ਨਾ ਮਾਰੇ ਪਾਣੀ ਠੀਕ ਆ।
ਉਹ ਨੌਕਰੀ ਬਾਹਰ ਤੇ ਚੱਲ ਜੀ, ਕਿੱਥੇ ਜਾਣਾ ਆਂਦੇ ਆ।